ਮਿੰਟੂ ਜੀ, ਜ਼ਖਮੀਆਂ ਦੇ ਸਰੀਰ 'ਚੋਂ ਜਿਹੜੇ ਪੈਲੇਟਸ ਨਿਕਲੇ ਨੇ, ਹੁਣ ਕਿਸਾਨ ਅੰਦੋਲਨ ਨਾਲ ਸੰਬੰਧਿਤ ਜਿਹੜੀਆਂ ਹੁਣ ਉੱਥੋਂ ਇਹ ਖਬਰਾਂ ਆ ਰਹੀਆਂ ਨੇ, ਆਗੂਆਂ ਨੇ ਅੱਗੇ ਦਾ ਪ੍ਰੋਗਰਾਮ ਵੀ ਸਾਂਝਾ ਕੀਤਾ, ਕੀ ਅਪਡੇਟ ਹੈ ਜੀ?
ਦੇਖੋ, ਗੱਲ ਇਹ ਹੈ ਕਿ ਇੱਕ ਮੈਡੀਕਲ ਰਿਪੋਰਟ ਜਿਹੜੀ ਆ ਉਹ ਹੁਣ ਮੀਡੀਆ ਦੇ ਵਿੱਚ ਆਈ ਆ, ਜਿਹਦੇ ਵਿੱਚ ਸਪੈਸੀਫਿਕ ਜ਼ਿਕਰ ਕੀਤਾ ਗਿਆ ਹੈ ਕਿ ਜੋ ਕਿਸਾਨ ਜ਼ਖਮੀ ਉੱਥੇ ਆਏ ਨੇ ਰਜਿੰਦਰਾ ਹਸਪਤਾਲ 'ਚ, ਆਪਾਂ ਖਾਸ ਤੌਰ ਤੇ ਦੇਖੀਏ ਕਿਉਂਕਿ ਖਨੌਰੀ ਹੈ ਜਿਹੜਾ ਜਿਸ ਸਾਈਡ ਹੈ, ਸਮਾਣਾ, ਪਾਤੜਾਂ, ਖਨੌਰੀ, ਘੱਗਾ, ਇਹ ਜਿਹੜਾ ਇਲਾਕਾ ਹੈ ਇਸ ਨੂੰ ਸਭ ਤੋਂ ਵੱਡਾ ਹਸਪਤਾਲ ਇਹੀ ਲੱਗਦਾ, ਰਜਿੰਦਰਾ ਹਸਪਤਾਲ।
ਹੂੰ ਜੀ।
ਤਾਂ ਜ਼ਾਰਾ ਜੀ ਗੱਲ ਹੈ ਕਿ ਜਿਹੜੇ ਉੱਥੇ ਜ਼ਖਮੀ ਹੋ ਰਹੇ ਨੇ ਖਨੌਰੀ ਵਾਲੀ ਸਾਈਡ ਤੋਂ ਬੰਦੇ, ਤਾਂ ਉਹ ਇੱਥੇ ਹੀ ਐਡਮਿਟ ਹੋਣਗੇ। ਤਾਂ ਬਹਰਹਾਲ ਇਹ ਪਹਿਲੀ ਮੈਡੀਕਲ ਰਿਪੋਰਟ ਜਿਹੜੀ ਹੈ ਨਸ਼ਰ ਹੋ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਕਰ ਹੈ ਕਿ ਬਾਡੀ ਦੇ ਵਿੱਚੋਂ ਜੋ ਪੈਲੇਟਸ ਹੁੰਦੇ ਨੇ ਉਹ ਮਿਲ ਰਹੇ ਮੈਟੈਲਿਕ।
ਹੂੰ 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 ਹੂੰ
ਤਾਂ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਹਰਿਆਣਾ ਪੁਲਿਸ ਵਾਰ-ਵਾਰ ਕਹਿ ਰਹੀ ਹੈ ਕਿ ਅਸੀਂ ਪੈਲੇਟ ਗਨ ਯੂਜ਼ ਨਹੀਂ ਕਰਦੇ, ਪਰ ਇੱਧਰ ਸਾਡੇ ਸਿਹਤ ਮੰਤਰੀ ਇਹਦੀ ਪਹਿਲਾਂ ਹੀ ਤਸਦੀਕ ਕਰ ਚੁੱਕੇ ਆ, ਪੁਸ਼ਟੀ ਕਰ ਚੁੱਕੇ ਆ ਕਿ ਸਾਡੇ ਕੋਲ ਐਸੇ ਪੇਸ਼ੈਂਟ ਆ ਰਹੇ ਆ ਜਿਨ੍ਹਾਂ ਤੇ ਪੈਲੇਟ ਗਨ ਇਸਤੇਮਾਲ ਹੋਈ ਆ।
ਹੂੰ ਹੂੰ
ਵੈਸੇ ਤੇ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ, ਇੱਕ ਵੀਡੀਓ ਮੈਂ ਦੇਖੀ ਆ ਜਿਹਦੇ ਵਿੱਚ ਉਹ ਜਿਹੜੇ ਕਿਸਾਨਾਂ ਦਾ ਕੈਂਪ ਆ ਉਹਦੇ 'ਚ ਨੀਮ ਫੌਜੀ ਦਸਤੇ ਵੜੇ ਆ, ਉਹ ਇੰਨੀ ਬੇਕਿਰਕੀ ਨਾਲ ਉੱਥੇ ਝੰਡਿਆਂ ਨੂੰ ਪਾੜ ਰਹੇ ਆ ਜਾਂ ਟਰੈਕਟਰਾਂ ਨੂੰ ਤੋੜ ਰਹੇ ਆ।
ਜੀ।
ਇਸ ਦਰਮਿਆਨ ਵਿਜੇ ਜੀ ਹੁੰਦਾ ਕੀ ਆ ਕਿ ਇੱਕ ਕੋਈ ਲੁੱਕ ਕੇ ਵੀਡੀਓ ਬਣਾ ਰਿਹਾ, ਜਦੋਂ ਉਹਨਾਂ ਦੀ ਨਜ਼ਰ ਪੈਂਦੀ ਆ ਨਾ ਕਿ ਵੀਡੀਓ ਬਣਾ ਰਿਹਾ, ਤਾਂ ਜੋ ਉਹਨਾਂ ਦੇ ਹੱਥ 'ਚੋਂ ਪਤਾ ਨਹੀਂ ਉਹਨੂੰ ਕੀ ਕਹਾਂਗੇ, ਪਤਾ ਨਹੀਂ ਇਹ ਉਹ ਜਿਹੜੀ ਅੱਥਰੂ ਗੈਸ ਛੱਡਦੀ ਆ ਕਿ ਕੀ ਸੀਗਾ, ਉਹ ਵੀਡੀਓ 'ਚ ਉਸ ਨੂੰ ਚੱਲਦਾ ਨਜ਼ਰ ਆਉਂਦਾ, ਉਹਨੇ ਨਾਲ ਦੀ ਨਾਲ ਗੰਨ ਚੋਂ ਕੱਢਿਆ।
ਹੂੰ ਹੂੰ ਜੀ, ਹੂੰ ਹੂੰ
ਉਹ ਜਦੋਂ ਉਹਨੇ ਦੇਖਿਆ ਕਿ ਮਤਲਬ ਕਿ ਕਿਸੇ ਨੂੰ ਵਾਰ ਨਹੀਂ ਕੀਤਾ ਕਿ ਤੂੰ ਵੀਡੀਓ ਨਾ ਬਣਾ, ਕਿਸੇ ਨੂੰ ਚੇਤਾਵਨੀ ਨਹੀਂ ਦਿੰਦੇ, ਉਹ ਸਿੱਧਾ ਫਾਇਰ ਕੀਤਾ।
ਜੀ। ਹੂੰ ਹੂੰ
ਉਹ ਪਤਾ ਨਹੀਂ ਕੀ ਆ, ਅੱਥਰੂ ਗੈਸ ਸੀ ਕੀ ਸੀਗਾ। ਤਾਂ ਤੁਸੀਂ ਹਿਸਾਬ ਲਾ ਲਓ ਕਿ ਕਿਸ ਤਰ੍ਹਾਂ ਦਾ ਰਵੱਈਆ।
ਜੀ।
ਮੈਂ ਤੇ ਉੱਥੇ ਜੋ ਵਾੜਾਬੰਦੀ ਹੋਈ ਪਈ ਆ, ਤਾਰਬੰਦੀ ਹੋਈ ਪਈ ਆ, ਨਾਕਾਬੰਦੀ ਹੋਈ ਪਈ ਆ, ਉਸ ਨੂੰ ਸਾਰੀਆਂ ਚੀਜ਼ਾਂ ਨੂੰ ਜਦੋਂ ਇਸ ਤਰੀਕੇ ਨਾਲ ਦੇਖਦਾ ਨਾ, ਇਉਂ ਲੱਗਦਾ ਕਿ ਜਿਵੇਂ ਇਹ ਵੀ ਉਹ ਯਾਦ ਜਿਵੇਂ ਨਾ ਫਿਲਿਸਤੀਨ ਦੀ ਆ ਜਾਂਦੀ ਹੈ ਕਿ ਕਿਸ ਤਰ੍ਹਾਂ ਇੱਕ ਏਰੀਏ 'ਚ ਉਹਨਾਂ ਨੂੰ ਆਈਸੋਲੇਟ ਕਰ ਦਿੱਤਾ ਗਿਆ, ਤਾਰਬੰਦੀ ਕਰ ਦਿੱਤੀ ਗਈ ਤੇ ਮੋਹਰੇ ਖਿਲਾਰ ਦਿੱਤੇ ਗਏ ਸੁਰੱਖਿਆ ਦਸਤੇ ਕਿ ਦੇ ਇੱਧਰੋਂ ਤੇ ਇੱਧਰੋਂ ਤੇ।
ਹੂੰ ਜੀ।
ਖੈਰ ਇਹ ਗੱਲਾਂ ਜਿਹੜੀਆਂ ਨੇ ਉਹ ਅੱਗੇ ਦੇਖੋ ਹੁਣ ਕਦੋਂ ਤੱਕ ਰਹਿਣਗੀਆਂ ਇਸ ਤਰ੍ਹਾਂ। ਪਰ ਦੂਸਰੇ ਪਾਸੇ ਐਸਕੇਐਮ, ਹਾਲਾਂਕਿ ਕਨਫਿਊਜ਼ਨ ਜਿਹੜੀ ਉਹ ਇਸ ਗੱਲ ਨੂੰ ਲੈ ਕੇ ਕਿ ਐਸਕੇਐਮ ਲੜ ਰਿਹਾ ਨਹੀਂ, ਮੈਂ ਤੁਹਾਨੂੰ ਇੱਥੇ ਸਪਸ਼ਟ ਕਰ ਦੇਵਾਂ ਕਿ ਐਸਕੇਐਮ ਤੇ ਗੈਰ ਰਾਜਨੀਤਿਕ ਐਸਕੇਐਮ ਇਹ ਦੋ ਧੜੇ ਹੋ ਗਏ ਨੇ।
ਹੂੰ ਹੂੰ ਜੀ।
ਇੱਕ ਧੜਾ ਗੈਰ ਰਾਜਨੀਤਿਕ ਐਸਕੇਐਮ ਜਿਹੜਾ ਖਨੌਰੀ ਅਤੇ ਸ਼ੰਭੂ ਅਗਵਾਈ ਕਰ ਰਿਹਾ, ਦੂਸਰਾ ਰਾਜੇਵਾਲ ਹੁਰੀ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਹੈ, ਉਹਨਾਂ ਨੇ ਅੱਜ ਨਵਾਂ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਕੱਲ੍ਹ ਨੂੰ ਬਲੈਕ ਡੇ ਯਾਨੀ 23 ਤਰੀਕ ਨੂੰ, ਫਿਰ ਉਸ ਤੋਂ ਬਾਅਦ 26 ਨੂੰ ਅਸੀਂ ਟਰੈਕਟਰ ਮਾਰਚ ਕੱਢਾਂਗੇ ਤੇ 14 ਮਾਰਚ ਨੂੰ ਅਸੀਂ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਾਂਗੇ।
ਜੀ। ਹੂੰ ਹੂੰ
ਹਾਲਾਂਕਿ ਉਹ ਕਹਿੰਦੇ ਕਿ ਮੰਗਾਂ ਤੇ ਸਾਂਝੀਆਂ, ਪਰ ਗੱਲਾਂ ਦੀ ਗੱਲ ਇਹ ਸੀਗੀ ਕਿ ਕੀ ਤੁਸੀਂ ਏਕਤਾ ਕਰੋਗੇ? ਤਾਂ ਏਕਤਾ ਦੇ ਜਵਾਬ ਦੇ ਵਿੱਚ ਉਹ ਸਿਰ ਫੇਰ ਗਏ ਆ।
ਜੀ
ਉਹ ਕਹਿੰਦੇ ਕਿ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ।
ਜੀ।
ਤੇ ਦੂਜੀ ਗੱਲ ਇਹ ਆ, ਉਹ ਰੂਪ ਸਿੰਘ ਮਾਨਸਾ ਵਰਗੇ ਕਹਿੰਦੇ ਕਿ ਕੋਈ ਇੱਥੇ ਤੇ ਉਹ ਜਿਵੇਂ ਯੋਗਰਾਜ ਦਾ ਇੱਕ ਡਾਇਲੋਗ ਹੈ ਨਾ, ਉਹ ਬਦਲਾ ਜੱਟੀ ਦਾ ਸੀ, ਨਿੱਕਿਆ ਹੁੰਦਿਆਂ ਨੇ ਫਿਲਮ ਵੇਖੀ ਸੀ, ਉਹ ਕਹਿੰਦਾ ਕੰਜਰੀ ਪੈਰਾਂ ਚੁੱਕ ਗਿਆ ਨੋਟ ਨਾ ਚੁੱਕੇ, ਤੇ ਜੰਗ ਸਿੰਘ ਉਸ ਪੁੱਤ ਨੂੰ ਚੁੱਕ ਕੇ ਗਲ ਨਾਲ ਲਾ ਲਵੇ ਜਿਹੜਾ ਹਾਰ ਖਾ ਕੇ ਆ ਗਿਆ।
ਜੀ, ਹੂੰ ਹੂੰ
ਇਹ ਕਹਿੰਦੇ ਜੀ ਕਿ ਬਿਨਾਂ ਸੱਦੇ ਤਾਂ ਕੋਈ ਵਿਆਹ 'ਚ ਨਹੀਂ ਜਾਂਦਾ, ਅਸੀਂ ਕਿਵੇਂ ਉਹਨਾਂ ਦੇ ਅੰਦੋਲਨ 'ਚ ਚਲੇ ਜਾਈਏ।
ਹੂੰ ਹੂੰ
ਤੇ ਇਧਰੋਂ ਰਾਜੇਵਾਲ ਸਾਹਿਬ ਵਰਗੇ ਬੜੇ ਜਿਹੜੇ ਆਪਾਂ ਕਹੀਏ ਕਿ ਬੜੇ ਕੂਟਨੀਤਿਕ ਜਿਹੇ ਬੰਦੇ ਆ, ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਜੀ ਕਿ ਦੇਖੋ ਹੁਣ ਜੇ ਅਸੀਂ ਜਾਂਦੇ ਤੇ ਉਹ ਕੱਲ੍ਹ ਨੂੰ ਕਹਿਣ ਵੀ ਸਾਡਾ ਅੰਦੋਲਨ ਖਰਾਬ ਕਰਨ ਆ ਗਏ ਆ।
ਜੀ
ਤਾਂ ਮਤਲਬ ਕਿ ਏਕਾ ਨਹੀਂ ਹੈ, ਏਕਾ ਨਹੀਂ ਹੈ, ਸਗੋਂ ਬਰਾਬਰ ਐਕਸ਼ਨ ਪ੍ਰੋਗਰਾਮ ਦਿੱਤੇ ਜਾ ਰਹੇ।
ਜੀ
ਹਾਂ, ਮੰਗਾਂ ਤੇ ਸਹਿਮਤੀ ਆ, ਜੋ ਜ਼ਬਰ ਜ਼ੁਲਮ ਹੋਇਆ ਉਹਦਾ ਵਿਰੋਧ ਆਪਣੀ ਥਾਂ ਤੇ ਆ। ਤਾਜ਼ਾ ਜਿਹੜੀ ਖਬਰ ਹੁਣ ਦੀ ਆ ਉਹ ਇਹੋ ਆ ਵਿਜੇ ਜੀ ਕਿ ਜੋ ਮੁੰਡਾ ਮਰਿਆ ਸ਼ੁਭਕਰਨ, ਉਹਦੇ ਸੰਸਕਾਰ ਤੇ ਹੁਣ ਕਿਤੇ ਨਾ ਕਿਤੇ ਪੇਚ ਫਸ ਗਿਆ।
ਜੀ,
ਕਿਉਂ? ਕਿਉਂਕਿ ਉਹ ਸਿੱਧੂਪੁਰ ਦਾ ਹੀ ਵਰਕਰ ਸੀ, ਜਿਹੜੀ ਜਥੇਬੰਦੀ ਡੱਲੇਵਾਲ ਦੀ ਹੈ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਨਹੀਂ ਕੱਟਦੇ, FIR ਨਹੀਂ ਕੱਟਦੇ, ਤੇ ਜਦੋਂ ਤੱਕ ਇਮਦਾਦ ਦਾ ਐਲਾਨ ਨਹੀਂ ਕਰਦੇ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ।
ਜੀ, ਹੂੰ ਹੂੰ ਜੀ। ਇੱਧਰ ਮਿੰਟੂ ਜੀ, bikramjit majithia ਨੇ ਮਾਨ ਨੂੰ ਟਾਊਟ ਦੱਸਿਆ ਜੀ, ਸ਼ਾਬਦਿਕ ਜੰਗ ਉੱਥੇ ਵੀ ਪੂਰੀ ਤਿੱਖੀ ਚੱਲ ਰਹੀ ਆ।
ਦੇਖੋ ਸਿਆਸਤ ਚੱਲ ਰਹੀ ਆ ਆਪਣੀ ਥਾਂ ਤੇ। ਜੇ ਤੁਸੀਂ ਇੱਧਰ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਨਿਚੋੜ ਕੱਢੀਏ, ਸਿੱਟਾ ਕੱਢੀਏ, ਕਿਸਾਨ ਜਥੇਬੰਦੀਆਂ ਦੇ ਦਰਮਿਆਨ ਵੀ ਤੇ ਇੱਕ ਰਾਜਨੀਤੀ ਚੱਲ ਰਹੀ ਹੈ ਨਾ, ਵਿਚਾਰਕ ਵਖਰੇਵਾਂ ਦੀ ਆਪਣੀ ਕਹਾਣੀ ਆ, ਨਿੱਜੀ ਵਖਰੇਵੇਂ ਵੀ ਆ।
ਹੂੰ ਹੂੰ ਜੀ,
ਤੇ ਇਸੇ ਤਰ੍ਹਾਂ ਜਿਹੜੀ ਸਾਡੀ ਸਿਆਸਤ ਆ, ਆਪਾਂ ਇੰਨੀਆਂ ਗੰਭੀਰ ਗੱਲਾਂ ਕਰਦੇ ਆ, ਪਤਾ ਨਹੀਂ ਇਹਨਾਂ ਨੂੰ ਸਮਝ ਪੈਂਦੀ ਹੈ ਜਾਂ ਇਹਨਾਂ ਦੀ ਗੰਭੀਰਤਾ ਕੁਛ ਵੱਖਰੇ ਕਿਸਮ ਦੀ ਹੈ। ਕਿਉਂਕਿ ਜੇ ਆਪਾਂ ਪੰਜਾਬ ਦਾ ਓਵਰਆਲ ਇੱਥੇ ਹਾਲ ਵੇਖੋਗੇ ਨਾ ਤੁਸੀਂ, ਤੇ ਇਹਦਾ ਸਿੱਟਾ ਇਹੀ ਕੱਢਾਂਗੇ ਕਿ ਕਿੰਨਾ ਸੋਗਮਈ ਮਾਹੌਲ ਬਣ ਗਿਆ।
ਜੀ
ਜਿਹਨੇ ਜਿਹਨੇ ਉਹਦੀ ਤਸਵੀਰ ਵੇਖੀ ਮੁੰਡੇ ਦੀ, ਤਾਂ ਸਾਰਿਆਂ ਦੇ ਹਿਰਦੇ ਜਿਹੜੇ ਆ ਉਹਦੇ ਵਾਸਤੇ ਧੜਕੇ, ਉਹਦੇ ਵਾਸਤੇ ਰੋਏ ਕੁਰਲਾਏ ਕਿ ਯਾਰ ਭਰ ਜਵਾਨੀ ਦੇ ਵਿੱਚ ਮੁੰਡਾ ਜਾਂ ਗਰੀਬ ਘਰ ਦਾ ਮੁੰਡਾ ਮਰ ਗਿਆ।
ਜੀ ਜੀ
ਖੈਰ ਅਫਸੋਸ ਤੇ ਸਿਆਸਤਦਾਨ ਵੀ ਕਰਦੇ ਆ, ਪਰ ਪਤਾ ਨਹੀਂ ਕਿਉਂ ਥੋੜ੍ਹਾ ਜਿਹਾ ਇਹਨਾਂ ਦੀ ਰਾਜਨੀਤਿਕ ਜੇ ਕਹਿ ਲਈਏ ਆਕਾਂਖਿਆ ਐਸੀ ਹੁੰਦੀ ਆ, ਆਕਾਂਖਿਆ ਐਸੀ ਹੁੰਦੀ ਆ ਕਿ ਹਾਂ ਬਾਕੀ ਚੀਜ਼ਾਂ ਸੈਕੰਡਰੀ ਆ, ਸਾਡੇ ਹਿੱਤ ਜਿਹੜੇ ਆ, ਸਾਡੇ ਜਿਹੜੇ ਮੁਫਾਦ ਆ ਉਹ ਪਹਿਲੇ ਨੰਬਰ ਤੇ ਆ।
ਹੂੰ
ਇਹਨਾਂ ਨੇ ਹੁਣ ਇੱਕ ਦੂਜੇ ਨੂੰ ਜੋ ਕਹਿਣਾ ਸੋ ਕਹਿਣਾ ਹੈ। ਮਜੀਠੀਆ ਸਾਹਿਬ ਨੇ ਵੀ ਅੱਜ ਪ੍ਰੈਸ ਕਾਨਫਰੰਸ ਕਰ ਦਿੱਤੀ ਆ, ਉਹਨਾਂ ਨੇ ਤੇ ਮਾਨ ਸਾਹਿਬ ਵਾਸਤੇ ਟਾਊਟ ਸ਼ਬਦ ਇਸਤੇਮਾਲ ਕੀਤਾ ਕਿ ਇਹ ਕੇਂਦਰ ਤੇ ਹਰਿਆਣੇ ਦੇ ਟਾਊਟ ਆ, ਰਿਜ਼ਾਈਨ ਦੇ ਦੇਣ, ਤੇ ਨਾਲ ਕਿਹਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋਣ।
ਜੀ,
ਹੁਣ ਗੱਲ ਤੇ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਵਾਕਿਆ ਇਕੱਠਿਆਂ ਹੋਣ ਦੀ ਜ਼ਰੂਰਤ ਹੈ, ਪਰ ਤੁਸੀਂ ਤੇ ਇੱਕ ਦੂਜੇ ਦੇ ਸਿਰ 'ਚ ਖੇਹ ਪਾ ਰਹੇ ਜੇ, ਇਕੱਠੇ ਫਿਰ ਕੀ ਹੋਣਾ ਹੈ?
ਜੀ, ਹੂੰ
ਤਾਂ ਗੱਲ ਇਹ ਆ ਕਿ ਟਾਊਟ ਕੌਣ ਆ, ਫਲਾਂ ਕੌਣ ਆ, ਉਹ ਚੀਜ਼ਾਂ ਤੈਅ ਕਰਨ ਵਾਸਤੇ ਸਮਾਂ ਬਹੁਤ ਪਿਆ।
ਜੀ
ਤੇ ਗੱਲ ਇਹ ਆ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਵੀ ਆਧਾਰ ਬਣਾ ਰਹੇ ਹੋ ਜਿਨ੍ਹਾਂ ਦਾ ਜਵਾਬ ਮਾਨ ਸਾਹਿਬ ਨੂੰ ਦੇਣਾ ਪੈਣਾ। ਚਲੋ ਸਮਾਂ ਆਏਗਾ ਦੇ ਦੇਣਗੇ ਉਹ।
ਹੂੰ ਹੂੰ
ਅਸੀਂ ਵੀ ਸਵਾਲ ਕਰ ਰਹੇ ਹਾਂ, ਪੈਲਟ ਗਨ ਜੇ ਯੂਜ਼ ਹੋਈ ਆ ਤਾਂ ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਬੋਲੇ?
ਜੀ
ਜੇਕਰ ਉਹਨਾਂ ਨੇ ਇੰਟਰਨੈਟ ਤੁਹਾਨੂੰ ਭਰੋਸੇ 'ਚ ਲੈ ਤੋਂ ਬਿਨਾਂ ਬੰਦ ਕਰ ਦਿੱਤਾ ਤੇ ਉਹ ਵੀ ਪੀਸਫੁਲ ਏਰੀਏ ਦਾ, ਤੁਸੀਂ ਉਹਦੇ ਖਿਲਾਫ ਕੋਰਟ ਨਹੀਂ ਗਏ, ਜਦ ਕਿ ਯੂਟੀ ਦੀ ਚੋਣ ਦਾ ਮਾਮਲਾ ਹੈ ਤੇ ਤੁਹਾਡਾ ਐਡਵੋਕੇਟ ਜਨਰਲ ਧੱਕੇ ਖਾ ਰਿਹਾ ਸੁਪਰੀਮ ਕੋਰਟ ਦੇ ਵਿੱਚ।
ਜੀ
ਇਹ ਸਾਰੇ ਸਵਾਲ ਹੋ ਰਹੇ ਨੇ ਮਾਨ ਸਾਹਿਬ ਨੂੰ।
ਹੂੰ ਹੂੰ
ਪਰ ਗੱਲ ਇਹ ਹੈ ਕਿ ਜੇ ਤੁਸੀਂ ਰਾਜਨੀਤਿਕ ਵਿਰੋਧੀ ਇੱਕ ਦੂਜੇ ਦੀਆਂ ਇਸ ਤਰ੍ਹਾਂ ਟੰਗਾਂ ਖਿੱਚੋਗੇ ਤਾਂ ਗੱਲ ਬਣਨੀ ਨਹੀਂ, ਕਿਉਂਕਿ ਇਸ ਵੇਲੇ ਜ਼ਰੂਰਤ ਹੈ ਕਿ ਸਰਕਾਰ ਆਪਣਾ ਰੋਲ ਅਦਾ ਕਰੇ, ਆਪੋਜੀਸ਼ਨ ਜਿਹੜੀ ਆ ਉਹ ਇਕਮੁੱਠ ਹੋ ਕੇ ਉਹ ਆਪਣਾ ਰੋਲ ਅਦਾ ਕਰੇ। ਪਰ ਜੇ ਇਸ ਤਰ੍ਹਾਂ ਰੋਲ ਘਚੋਲਾ ਆਏਗਾ ਤਾਂ ਕੁਛ ਵੀ ਨਹੀਂ ਨਿਬੜਦਾ।
ਜੀ ਜੀ। ਮਿੰਟੂ ਜੀ, ਪੰਜਾਬ ਦੀ ਵਿਧਾਨ ਸਭਾ ਦਾ ਬਜਟ ਸੈਸ਼ਨ 1 ਮਾਰਚ ਤੋਂ ਸ਼ੁਰੂ ਹੋ ਰਿਹਾ ਜੀ।
ਜੀ ਬਿਲਕੁਲ, ਇਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਸਾਡਾ ਇਜਲਾਸ ਹੈ ਬਜਟ ਦਾ ਉਹ ਆ ਜਾਏਗਾ 1 ਤੋਂ, ਤੇ ਫਿਰ ਇਹਦਾ ਆਗਾਜ਼ ਹੋ ਕੇ ਇਖਤਤਾਮ ਹੋਏਗਾ 15, ਯਾਨੀ 15 ਮਾਰਚ ਤੱਕ ਇਹ ਚੱਲੇਗਾ।
ਹੂੰ ਹੂੰ
ਇਹ ਸਾਰਾ ਪ੍ਰੋਗਰਾਮ ਇਹਨਾਂ ਨੇ ਉਲੀਕ ਦਿੱਤਾ ਹੈ। ਗੱਲ ਇਹ ਆ ਕਿ ਵਿਜੇ ਜੀ ਚਲੋ ਠੀਕ ਆ, ਬਜਟ ਤਾਂ ਆਉਣਾ ਹੀ ਆਉਣਾ, ਉਹ ਤਾਂ ਪਾਸ ਕਰਾਉਣਾ ਹੀ ਪਏਗਾ, ਕਿਉਂਕਿ ਲੇਖਾ ਜੋਖਾ ਫਿਰ ਕਿਵੇਂ ਚੱਲੇਗਾ। ਘਰ ਦਾ ਜਿਵੇਂ ਆਪਣਾ ਹੁੰਦਾ ਮਾਹੌਲ ਆ ਬਈ ਮਹੀਨਾ ਆ ਗਿਆ, ਤਨਖਾਹ ਆ ਗਈ ਆ, ਫਿਰ ਕਿੱਥੇ ਕਿੱਥੇ ਲਾਉਣਾ ਆ, ਉਹ ਸਾਰਾ ਬਜਟ ਹੀ ਆ ਨਾ।
ਜੀ।
ਇੱਦਾਂ ਹੀ ਆ ਸਰਕਾਰਾਂ ਦਾ ਵੀ ਕੰਮ ਕਰੇ ਕਿ ਬਜਟ ਤੇ ਤੁਹਾਨੂੰ ਜੋ ਵੀ ਹਾਲਾਤ ਆ, ਜਿਸ ਤਰ੍ਹਾਂ ਦਾ ਮਰਜ਼ੀ ਹਾਲਾਤ ਆ, ਤਾਂ ਤੁਹਾਨੂੰ ਉਹ ਬਜਟ ਤੇ ਪਾਸ ਕਰਵਾਉਣਾ ਹੀ ਪਵੇਗਾ, ਨਹੀਂ ਤੇ ਕੰਮ ਤੁਹਾਡੇ ਰੁਕ ਜਾਣਗੇ।
ਹੂੰ ਹੂੰ ਜੀ।
ਖੈਰ ਇਹਨਾਂ ਨੇ ਆਪਣਾ ਸ਼ਡਿਊਲ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਤੇ ਦੂਸਰੇ ਪਾਸੇ ਜੋ ਇੱਕ ਪੁਲਿਸ ਕਰਮਚਾਰੀ ਹੋਮਗਾਰਡ ਦਾ ਜਵਾਨ ਜਸਪਾਲ ਸਿੰਘ ਮਾਰਿਆ ਗਿਆ ਸੀਗਾ, ਤਾਂ ਉਹਦੇ ਵਾਸਤੇ 1 ਕਰੋੜ ਰੁਪਏ ਦਾ ਇਹਨਾਂ ਨੇ ਐਲਾਨ ਕਰ ਦਿੱਤਾ।
ਹੂੰ ਹੂੰ
ਇਸ ਤੋਂ ਇਲਾਵਾ ਡਾਕਟਰ ਮੰਤਰੀ ਜਿਹੜੇ ਆ ਇਹਨਾਂ ਦੇ, ਜਿਵੇਂ ਬੀਬੀ ਬਲਜੀਤ ਕੌਰ ਹੈ, ਡਾਕਟਰ ਬਲਵੀਰ ਸਿੰਘ, ਇਹਨਾਂ ਨੂੰ ਕਹਿ ਦਿੱਤਾ ਕਿ ਇਹ ਕਿਸਾਨਾਂ ਦਾ ਇਲਾਜ ਕਰਨਗੇ।
ਹੂੰ ਹੂੰ
ਖੈਰ ਚਲੋ ਇਹ ਚੀਜ਼ ਇਹਨਾਂ ਨੇ ਫੈਸਲੇ ਦੇ ਰੂਪ ਦੇ ਵਿੱਚ ਲਈ ਆ, ਕੈਬਨਿਟ ਨੇ ਇਹ ਅਪਰੂਵਲ ਦਿੱਤੀ ਹੈ ਤੇ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਰਿਕਾਰਡ ਤੇ ਆ ਜਾਣਗੀਆਂ।
ਜੀ।
ਹਾਲਾਂਕਿ ਕੈਬਨਿਟ ਦੇ ਵਿੱਚ ਹੋਰ ਵੀ ਬਹੁਤ ਸਾਰੇ ਫੈਸਲੇ ਲਏ ਨੇ, ਜਿੱਦਾਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਧਾਵਾ ਦੇਣ ਵਾਸਤੇ ਇਹਨਾਂ ਨੇ MSME ਨੂੰ ਕੁਛ ਹੋਰ ਚੰਗੇ ਤਰੀਕੇ ਨਾਲ ਚਲਾਉਣ ਵਾਸਤੇ ਇੱਕ ਵਿੰਗ ਸਥਾਪਿਤ ਕੀਤਾ।
ਹੂੰ ਹੂੰ
ਟੀਚਰਸ ਦੀ ਜਿਹੜੀ ਟ੍ਰਾਂਸਫਰ ਪਾਲਿਸੀ ਹੈ ਉਹਦੇ 'ਚ ਕੋਈ ਤਬਦੀਲੀ ਲਿਆਏ ਨੇ। ਜੰਗੀ ਵਿਧਵਾਵਾਂ ਦੀ ਜਿਹੜੀ ਪੈਨਸ਼ਨ ਸੀਗੀ ਉਹ ਡਬਲ ਕੀਤੀ ਹੈ ਇਹਨਾਂ ਨੇ 10,000 ਤੋਂ 20,000।
ਹੂੰ ਹੂੰ
ਮਤਲਬ ਕਿ ਇਸ ਤਰ੍ਹਾਂ ਕੁਝ ਫੈਸਲੇ ਲਏ ਨੇ। ਮਲੇਰਕੋਟਲਾ ਤੇ ਫਰੀਦਕੋਟ ਦੇ ਵਿੱਚ ਨਵੀਆਂ ਇਹਨਾਂ ਨੇ ਪੋਸਟਾਂ ਵੀ ਕੱਢੀਆਂ ਨੇ। ਇਸ ਤਰ੍ਹਾਂ ਫੈਸਲੇ ਜਿਹੜੇ ਆ ਉਹ ਕਾਫੀ ਇਹਨਾਂ ਨੇ ਕੀਤੇ ਆ।
ਜੀ।
ਪਰ ਮੇਨਲੀ ਤਾਂ ਜੇ ਆਪਾਂ ਦੇਖੀਏ ਤਾਂ ਬਜਟ ਵਾਸਤੇ ਕੈਬਨਿਟ ਨੇ ਮੋਹਰ ਲਾਉਣੀ ਸੀ, ਤਾਂ ਹੀ ਬਜਟ ਇਜਲਾਸ ਜਿਹੜਾ ਹੋਊਗਾ ਫਿਰ ਚੱਲੇਗਾ। ਪਰ ਇਸ ਦਰਮਿਆਨ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗਾ ਕਿ ਆ ਜਿਹੜਾ ਜਸਪਾਲ ਸਿੰਘ ਜੀ ਨੂੰ 1 ਕਰੋੜ ਰੁਪਈਆ ਦਿੱਤਾ ਹੈ, ਇਹਦੇ ਬਾਰੇ ਮੈਂ ਤੁਹਾਨੂੰ ਇੱਕ ਚੀਜ਼ ਬੜੀ ਬੜੀ ਇੱਕ ਕਹਿ ਲਾਂ ਜਿੱਦਾਂ ਕਹਿ ਲਈਏ ਨਾ ਕਿ ਦੁਖੀ ਹੋ ਕੇ ਦੱਸਣ ਲੱਗਿਆ।
ਹੂੰ ਹੂੰ ਜੀ। ਹੂੰ
ਇਹ ਹੋਮਗਾਰਡ ਦਾ ਜਵਾਨ ਆ, ਇਹ ਡਿਊਟੀ ਤੇ ਸ਼ਹੀਦ ਹੋਇਆ ਤਾਂ ਇਹ ਕਹਿੰਦੇ ਜੀ 1 ਕਰੋੜ ਦੇਵਾਂਗੇ।
ਜੀ। ਹੂੰ।
ਅੱਛਾ, ਇਸੇ ਤਰ੍ਹਾਂ ਪਰਸੋਂ ਲੰਬੀ ਦੇ ਨਜ਼ਦੀਕ, ਜਿਹੜਾ ਬਾਦਲ ਪਿੰਡ ਹੈ ਉਹ ਲੰਬੀ ਦੇ ਬਿਲਕੁਲ ਨਜ਼ਦੀਕ ਹੈ, ਲੰਬੀ ਹਲਕਾ ਹੈ ਨਾ, ਤਾਂ ਲੰਬੀ ਹਾਈਵੇ ਤੋਂ ਇੱਕ ਪਿੰਡ ਆ, ਮਤਲਬ ਕਿ ਛੋਟਾ ਜਿਹਾ ਹੁਣ ਤੱਕ ਕਸਬਾ ਹੀ ਕਹਿ ਲਓ, ਉਹਦੇ ਨਜ਼ਦੀਕ ਇੱਕ ਡਿਊਟੀ ਦੇ ਰਿਹਾ ਸੀਗਾ ਹੋਮਗਾਰਡ ਦਾ ਜਵਾਨ।
ਜੀ। ਹੂੰ ਹੂੰ।
ਉਹਦੇ ਉੱਤੇ ਦੱਸਿਆ ਜਾਂਦਾ ਕੋਈ ਸ਼ਰਾਬੀ ਸੀਗਾ ਜਾਂ ਪਤਾ ਨਹੀਂ ਕੀ ਖਾਧਾ ਪੀਤਾ ਸੀ ਜਾਂ ਉੱਦਾਂ ਉਹਨੇ ਬੜੀ ਗੰਦੀ ਡਰਾਈਵਿੰਗ ਕੀਤੀ, ਡਿਊਟੀ ਦੇ ਰਹੇ ਜਵਾਨ ਤੇ ਗੱਡੀ ਚੜਾ ਦਿੱਤੀ, ਉਹ ਬੰਦਾ ਮਰ ਗਿਆ।
ਹੂੰ।
ਅੱਛਾ, ਕਮਾਲ ਦੀ ਗੱਲ ਹੈ ਕਿ ਡਿਊਟੀ ਉਹ ਵੀ ਦੇ ਰਿਹਾ, ਡਿਊਟੀ ਇਹ ਵੀ ਦੇ ਰਿਹਾ।
ਜੀ।
ਜਿਹੜਾ ਇਹ ਡਿਊਟੀ ਦੇ ਰਿਹਾ ਸੜਕ ਤੇ, ਜਿਹਨੂੰ ਕੁਚਲ ਦਿੱਤਾ ਗਿਆ, ਇਹਨੂੰ ਕੁਛ ਨਹੀਂ ਮਿਲੇਗਾ, ਕਿਉਂਕਿ ਹੋਮਗਾਰਡ ਦੇ ਜਵਾਨ ਨੂੰ ਨਾ ਤਾਂ ਪੈਨਸ਼ਨ ਮਿਲਦੀ ਹੈ, ਨਾ ਇਸ ਤਰ੍ਹਾਂ ਦੇ ਬੈਨੀਫਿਟ ਮਿਲਦੇ ਨੇ।
ਜੀ। ਹੂੰ ਹੂੰ।
ਥੋੜ੍ਹੇ ਬਹੁਤੇ ਵਿਭਾਗੀ ਤੌਰ ਤੇ ਉਹ ਇਕੱਠਾ ਕਰਕੇ ਫੰਡ ਫੁੰਡ ਦੇ ਦੇਣ ਤੇ ਵੱਖਰੀ ਗੱਲ ਹੈ।
ਜੀ।
ਨਾ ਹੀ ਇਹਨਾਂ ਨੂੰ ਛੇਵੇਂ ਜਿਹੜਾ ਉਹ ਸੀ ਨਾ ਵਿੱਤ ਕਮਿਸ਼ਨ, ਉਹਦੇ ਮੁਤਾਬਕ ਤਨਖਾਹ ਮਿਲਦੀ ਹੈ, ਨਾ ਹੀ ਇਹਨਾਂ ਨੂੰ ਜੋ ਬੱਸ ਸਫ਼ਰ ਦੀ ਸਹੂਲੀਅਤ ਦਿੱਤੀ ਜਾਂਦੀ ਆਮ ਪੰਜਾਬ ਪੁਲਿਸ ਦੇ ਜਵਾਨ ਨੂੰ, ਨਾ ਹੀ ਇਹ ਮਿਲਦੀ ਆ। ਤਾਂ ਮਤਲਬ ਇਹ ਹੈ ਕਿ ਇੱਕ ਬੰਦਾ ਡਿਊਟੀ ਦਿੰਦਾ ਗੋਲੀ ਨਾਲ ਮਾਰਿਆ ਗਿਆ ਤਾਂ ਉਹਨੂੰ 1 ਕਰੋੜ ਰੁਪਈਆ ਦਿੱਤਾ, ਸਾਡੇ ਵੱਲੋਂ 5 ਕਰੋੜ ਵੀ ਦੇ ਦੇਣ ਵਿੱਚ ਜੀ ਕੋਈ ਸਮੱਸਿਆ ਨਹੀਂ ਹੈ।
ਹੂੰ ਹੂੰ। ਜੀ।
ਪਰ ਇੱਕ ਬੰਦਾ ਉਹੀ ਡਿਊਟੀ ਆਪਣੀ ਸੜਕ ਤੇ ਕਰ ਰਿਹਾ, ਉਹਨੂੰ ਇੱਕ ਕਹਿ ਲਓ ਕਿ ਗੱਡੀ ਨੇ ਕੁਚਲ ਦਿੱਤਾ, ਡਿਊਟੀ ਉਹ ਉਦੋਂ ਵੀ ਦੇ ਰਿਹਾ ਉਹ, ਪਰ ਉਹਨੂੰ ਕੀ ਮਿਲ ਰਿਹਾ?
ਜੀ।
ਉਹਨੂੰ ਸਿਫਰ, ਕੋਈ ਪੈਸਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤਾਂ ਇਹ ਨੀਤੀਗਤ ਪਾਲਿਸੀਆਂ ਦੇ ਵਿੱਚ ਜੋ ਝੋਲ ਹੈ ਇਹਨੂੰ ਦੂਰ ਕਰਨ ਦੀ ਜ਼ਰੂਰਤ ਆ।
ਹੂੰ।
ਤੇ ਜਦ ਕਿ ਸਭ ਤੋਂ ਜ਼ਿਆਦਾ ਜੇ ਕੋਈ ਫੀਲਡ ਦੇ ਵਿੱਚ ਡਿਊਟੀ ਦਿੰਦਾ ਹੈ ਤਾਂ ਹੋਮਗਾਰਡ ਦੇ ਜਵਾਨ।
ਜੀ ਜੀ। ਮਿੰਟੂ ਜੀ, ਇਹ ਦੱਸਿਓ ਵੀ SGPC ਦੀਆਂ ਦੋ ਪੋਸਟਸ 'ਤੇ ਰੋਕ ਲੱਗੀ ਹੈ, ਇਹ ਗੱਲ ਜੇ ਸੰਖੇਪ 'ਚ ਦੱਸ ਸਕੋ, ਕਿਉਂਕਿ ਜਿਹੜੀਆਂ ਕੁਝ ਹੋਰ ਖਬਰਾਂ ਨੇ ਉਹ ਵੀ ਬੜੀਆਂ ਮੈਨੂੰ ਪਤਾ ਉਹਨਾਂ ਨੂੰ ਸ਼ਾਇਦ ਡਿਟੇਲ 'ਚ ਵਿੱਚ ਐਕਸਪਲੇਨ ਕਰਨ ਸਮਾਂ ਜ਼ਿਆਦਾ ਲੱਗੇ, ਪਰ SGPC ਦੀਆਂ ਕਿਹੜੀਆਂ ਪੋਸਟਾਂ ਨੇ ਪਹਿਲਾਂ ਇਹ ਦੱਸਿਓ ਵੀ ਕਿਹੜੀਆਂ ਰੋਕੀਆਂ ਨੇ।
ਦੇਖੋ, SGPC ਦੀਆਂ ਦੋ ਪੋਸਟਾਂ ਜਿਹੜੀਆਂ ਨੇ ਉਹ ਇਹਨਾਂ ਨੇ ਰੋਕ ਦਿੱਤੀਆਂ ਨੇ। ਦੋ ਪੋਸਟਾਂ ਦੇ ਵਿੱਚ ਇੱਕ ਤੇ ਮੈਂ ਵੀ ਹੈਰਾਨ ਰਹਿ ਗਿਆ ਵਿਜੇ ਜੀ, ਉਹਦੇ ਵਿੱਚ ਤੇ ਕੁਝ ਵੀ ਨਹੀਂ ਹੈ।
ਹੂੰ।
ਜੋ ਨਵੰਬਰ ਦੇ ਵਿੱਚ ਗੁਰਪੁਰਬ ਸੀਗਾ ਉਹਦੀ ਵਧਾਈ ਹੈ ਜਸਟ, ਉਹ ਕੁਝ ਵੀ ਨਹੀਂ ਹੈਗਾ।
ਜੀ। ਹਾਂ।
ਕਮਾਲ ਦੀ ਗੱਲ ਹੈ। ਤੇ ਦੂਸਰੇ ਪਾਸੇ ਜੇ ਆਪਾਂ ਵੇਖੀਏ ਤੇ ਇੱਕ ਮੁੱਦਾ ਜਿਹੜਾ ਉਹ ਤੇ ਚਲੋ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਜੋ ਪਿੱਛੇ ਬਲ ਪ੍ਰਯੋਗ ਹੋਇਆ ਸੀਗਾ ਕਿਸਾਨਾਂ ਤੇ, ਉਹਨੂੰ ਲੈ ਕੇ ਸੀ ਸ਼ੁਰੂਆਤ ਦੇ ਵਿੱਚ ਜਦੋਂ ਇਹ ਅੰਦੋਲਨ ਚੱਲਿਆ, ਯਾਨੀ 13 ਦੀ ਗੱਲ ਆ।
ਜੀ। ਜੀ। ਹੂੰ ਹੂੰ। ਜੀ।
ਤਾਂ ਮਤਲਬ ਇੱਕ ਨੂੰ ਤਾਂ ਆਪਾਂ ਸਮਝ ਸਕਦੇ ਹਾਂ ਕਿਉਂਕਿ ਇੱਥੇ ਬਹੁਤ ਸਾਰੇ ਜਿਹੜੇ ਪੇਜ ਆ ਉਹ ਉਹਨਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ ਵਿਜੇ ਜੀ।
ਹੂੰ ਹੂੰ।
ਫਿਰ ਇਸ ਤੋਂ ਇਲਾਵਾ ਕੁਝ ਪੇਜ ਇਹਨਾਂ ਨੇ ਬਲੌਕ ਕੀਤੇ ਆ, ਕੁਝ ਆ ਜਿਹੜੇ ਟਵਿੱਟਰ ਅਕਾਊਂਟ ਆ ਜਿਹਦੇ ਵਿੱਚ ਆਪਣੇ ਕੁਝ ਪੱਤਰਕਾਰ ਹੈਗੇ ਆ ਪੰਜਾਬ ਤੋਂ, ਕੁਝ ਹੋਰ ਨੈਸ਼ਨਲ ਲੈਵਲ ਦੇ ਵੀ ਆ, ਉਹਨਾਂ ਨੂੰ ਕਰ ਦਿੱਤਾ।
ਹੂੰ। ਜੀ।
ਇਨਫੈਕਟ ਅੱਜ ਜੇ ਮੈਂ ਨਹੀਂ ਭੁੱਲਦਾ ਤਾਂ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਇੰਟਰਨੈਸ਼ਨਲ ਨਿਊਜ਼ ਹੈ ਕਿ ਐਲਨ ਮਸਕ ਨੇ ਵੀ ਕੁਝ ਕਿਹਾ ਇਸ ਬਾਬਤ indian government ਬਾਰੇ।
ਈਲੋਨ ਮਸਕ ਨੂੰ I think ਜੀ ਈਲੋਨ ਮਸਕ ਨੂੰ ਕੁਝ ਖਾਤੇ ਸਸਪੈਂਡ ਕਰਨ ਬਾਰੇ ਆਖਿਆ ਗਿਆ ਸੀ ਕਿਸਾਨੀ ਅੰਦੋਲਨ ਦੇ ਸੰਦਰਭ ਵਿੱਚ, ਉਹਨੇ ਕਿਹਾ ਵੀ ਮੈਂ ਐਗਰੀ ਤੇ ਨਹੀਂ ਕਰਦਾ, ਮੈਂ ਸਹਿਮਤ ਤੇ ਨਹੀਂ ਹੈਗਾ ਇਹਦੇ ਨਾਲ, ਪਰ ਕਹਿੰਦੇ ਵੀ ਹਾਂ ਅਸੀਂ ਉਹ ਕੁਝ ਖਾਤੇ ਨੇ ਉਹਨਾਂ ਨੂੰ ਅਸੀਂ ਕੀਤਾ ਹੈਗਾ, ਰੋਕ ਲਾਈ ਆ ਉਹਨਾਂ ਤੇ।
ਬਸ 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 ਆਹ ਕਹਾਣੀ ਹੈ ਕੁੱਲ ਮਿਲਾ ਕੇ।
ਹੂੰ
ਫਿਰ ਉਹ ਸਾਫ਼ ਹੋ ਗਿਆ ਨਾ। ਮੈਨੂੰ ਇੱਕ ਨਾ ਕਿਤੇ ਨਜ਼ਰ ਹੀ ਪਿਆ ਸੀਗਾ ਉਹ ਖਬਰ ਦਾ ਟੋਟਾ, ਤਾਂ ਮੈਨੂੰ ਵੀ ਲੱਗਿਆ ਕਿ ਐਲਨ ਮਸਕ ਨੇ ਕੁਛ ਕਿਹਾ, ਯਾਨੀ ਉਹਨੇ ਗੱਲ ਵੀ ਉਹ ਜਿਵੇਂ ਆਂਹਦੇ ਹੁੰਦੇ ਨਾ, ਸੱਪ ਵੀ ਮਾਰ ਦਿੱਤਾ ਤੇ ਲਾਠੀ ਵੀ ਬਚਾ ਲਈ, ਕਿ ਇੱਧਰੋਂ ਆਪਣਾ ਬਾਜ਼ਾਰ ਵੀ ਬਚਾਈ ਰੱਖਿਆ ਤੇ ਲੋਕਾਂ ਨੂੰ ਗੱਲ ਵੀ ਦੱਸ ਦਿੱਤੀ ਆ।
ਜੀ ਜੀ ਜੀ
ਉਹ ਇੱਕ ਨਾ ਗਾਣਾ ਸੀ, ਮੇਰੇ ਵੱਸ ਨਾ ਰਾਂਝਿਆ ਵੇ, ਮੈਂ ਬੰਨ੍ਹ ਕੇ ਨਾਲ ਲਿਜਾਂਦੇ ਖੇੜੇ, ਮੁਹੰਮਦ ਸਦੀਕ ਨੇ ਗਾਇਆ ਸੀ।
ਹੂੰ
ਇਹ ਮੇਰੇ ਵੱਸ ਨਹੀਂ ਹੈਗਾ, ਮੈਂ ਕੀ ਕਰਾਂ, ਬੰਨ੍ਹ ਕੇ ਨਾਲ ਖੇੜੇ ਲੈ ਜਾਂਦੇ ਆ।
ਜੀ ਹੂੰ
ਤਾਂ ਰੌਲਾ ਉਹਨੇ ਸਪਸ਼ਟ ਕਰ ਦਿੱਤਾ। ਤਾਂ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਕਿ ਗੁਰਪੁਰਬ ਦੀ ਵਧਾਈ ਵਾਲੀ ਪੋਸਟ ਵੀ ਜਿਵੇਂ ਉਹ ਕਰਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਐਕਸ ਤੇ, ਉਹ ਉਹਨਾਂ ਨੇ ਕਰ ਦਿੱਤੀ ਆ, ਰੋਕ ਲਾ ਦਿੱਤੀ ਆ।
ਹੂੰ
ਤਾਂ ਇਹ ਡੈਮੋਕ੍ਰੇਸੀ ਦੇ ਵਿੱਚ ਬਹੁਤ ਹੀ ਮੰਦਭਾਗਾ। ਮੈਨੂੰ ਲੱਗਦਾ ਕਿ ਜਿੰਨੀ ਨਿਰਭਰਤਾ ਹੋ ਰਹੀ ਆ ਇੰਡੀਆ 'ਚ ਸੋਸ਼ਲ ਮੀਡੀਆ ਤੇ, ਕਿਉਂਕਿ ਪ੍ਰੋਟੈਸਟ ਵੀ ਅੱਜ ਕੱਲ੍ਹ ਨਿਰਭਰ ਹੋ ਗਏ ਆ ਸੋਸ਼ਲ ਮੀਡੀਆ ਤੇ, ਆਉਣ ਵਾਲੇ ਸਮੇਂ 'ਚ ਮੈਨੂੰ ਨਹੀਂ ਲੱਗਦਾ ਸੁੱਖ ਨਹੀਂ ਜਾਪਦੀ ਇਸ ਮਾਮਲੇ 'ਚ।
ਹੂੰ ਹੂੰ ਜੀ ਹੂੰ ਮਿੰਟੂ ਜੀ, ਸਤਪਾਲ ਮਲਿਕ ਦੀ ਦਿੱਲੀ ਵਾਲੀ ਰਿਹਾਇਸ਼ ਤੇ CBI ਨੇ ਛਾਪੇਮਾਰੀ ਕੀਤੀ ਹੈ। ਲੱਗਦਾ ਸੀ ਵੀ ਇਹ ਕੰਮ ਹੋਣਾ ਹੀ ਹੈ, ਜਿਸ ਤਰ੍ਹਾਂ ਉਹਨਾਂ ਨੇ ਮੋਰਚਾ ਬੜਾ ਖੁੱਲ੍ਹੇ ਆਮ ਸਿੱਧੇ ਤੌਰ ਤੇ ਖੋਲ੍ਹ ਲਿਆ ਸੀ ਸੈਂਟਰ ਦੀ ਸਰਕਾਰ ਨਾਲ। ਹੁਣ ਕੀ ਚੱਲ ਰਿਹਾ ਜੀ, ਕੀ ਅਪਡੇਟ ਹੈ ਇਹਦੇ ਬਾਰੇ?
ਦੇਖੋ, ਇਹ ਇੱਕ ਪ੍ਰੋਜੈਕਟ ਦਾ ਰੌਲਾ। ਜਦੋਂ ਇਹ ਜੰਮੂ ਕਸ਼ਮੀਰ ਦੇ ਗਵਰਨਰ ਹੁੰਦੇ ਸੀ, ਵੈਸੇ ਜਦੋਂ ਇਹ ਜੰਮੂ ਕਸ਼ਮੀਰ ਦੇ ਗਵਰਨਰ ਹੁੰਦੇ ਸੀਗੇ ਉਦੋਂ ਇਹਨਾਂ ਦੀਆਂ ਕੀਤੀਆਂ ਕੁਛ ਇਸ ਤਰ੍ਹਾਂ ਦੀ ਹੈ ਕਿ ਸਰਕਾਰ ਬਣਦੀ ਬਣਦੀ ਬੀਬੀ ਮਹਿਬੂਬਾ ਦੀ, ਅਬਦੁੱਲਿਆਂ ਦੀ ਤੇ ਕਾਂਗਰਸੀਆਂ ਦੀ ਰਹਿ ਗਈ ਸੀ ਇਹਨਾਂ ਦੀ ਬਦੌਲਤ।
ਹਾਂਜੀ
ਅੱਜ ਕੱਲ੍ਹ ਆਪਣੇ ਪੰਜਾਬੀ ਬਹੁਤ ਇਹਨਾਂ ਦੇ ਮੁਰੀਦ ਆ, ਪਰ ਇਹ ਭੁੱਲ ਜਾਂਦੇ ਆ ਕਿ ਜੰਮੂ ਕਸ਼ਮੀਰ 'ਚ ਇਹਨਾਂ ਨੇ ਕੀ ਗੁਲ ਖਿਲਾਏ ਸੀ, ਉਸ ਤੋਂ ਬਾਅਦ ਗੋਆ 'ਚ ਕੀ ਹੋਇਆ ਸੀਗਾ, ਉਸ ਤੋਂ ਬਾਅਦ ਫਿਰ ਮੇਘਾਲਿਆ 'ਚ ਜਦੋਂ ਭੇਜਿਆ ਗਿਆ ਮੋਦੀ ਸਾਹਿਬ ਨੇ, ਜਦੋਂ ਇਹਨਾਂ ਦੀਆਂ ਬਦਲੀਆਂ ਕੀਤੀਆਂ, ਉਸ ਤੋਂ ਬਾਅਦ ਹੀ ਫਿਰ ਤੇਵਰ ਬਦਲੇ ਸੀ।
ਜੀ ਹੂੰ
ਖੈਰ, ਹੁਣ ਜਦੋਂ ਤੇਵਰ ਬਦਲੇ ਆ ਤੇ ਗੱਲ ਇਹ ਆ ਕਿ ਇਹਨਾਂ ਦੇ ਕੋਲ ਵੀ ਜਿਵੇਂ ਫਿਲਮ ਦਾ ਡਾਇਲੋਗ ਹੈ ਨਾ, ਮੇਰੇ ਪਾਸ ਮਾਂ ਹੈ, ਇਹਨਾਂ ਦੇ ਕੋਲ ED ਹੈਗੀ ਆ, ਇਨਕਮ ਟੈਕਸ ਡਿਪਾਰਟਮੈਂਟ ਆ, CBI ਆ।
ਜੀ ਹੂੰ
ਵੈਸੇ ਏਜੰਸੀਆਂ ਵੀ ਨਹੀਂ ਕਹਿਣੀਆਂ ਚਾਹੀਦੀਆਂ ਅੱਜ ਕੱਲ੍ਹ, ਜਿਵੇਂ ਉਹ ਨਾ ਇੱਕ ਸ਼ਬਦ ਇਸਤੇਮਾਲ ਕਰਦੇ ਹੁੰਦੇ ਆ ਹਿੰਦੀ 'ਚ, ਘਟਕ ਦਲ, ਵੀ ਸਹਿਯੋਗੀ ਦਲ ਜਿਹੜੇ ਹੁੰਦੇ ਆ, ਇੱਕ ਤਰ੍ਹਾਂ ਨਾਲ ਇਹ ਸਹਿਯੋਗੀ ਦਲ ਹੀ ਆ ਇਹਨਾਂ ਦੇ ਅਲਾਇੰਸ ਦੇ।
ਹੂੰ ਹੂੰ ਜੀ
ਤਾਂ ਖੈਰ ਗੱਲ ਇਹ ਆ ਕਿ CBI ਨੇ ਰੇਡ ਮਾਰੀ, ਉਹ ਇੱਕ ਪ੍ਰੋਜੈਕਟ ਦਾ ਚੱਕਰ ਆ, ਕੁਛ ਇਹਨਾਂ ਦੇ ਟਿਕਾਣਿਆਂ ਤੇ ਕੁਛ ਹੋਰ ਟਿਕਾਣਿਆਂ ਤੇ ਛਾਪੇਮਾਰੀ ਹੋਈ ਆ, ਕਿਉਂਕਿ ਇਹ ਸਿਆਪੇ ਪਾਈ ਰੱਖਦੇ ਆ, ਉਹ ਛਾਪੇ ਪਵਾਈ ਰੱਖਦੇ ਆ।
ਹੂੰ ਹੂੰ
ਪੰਗਾ ਇਹੋ ਆ, ਖੁੱਲ੍ਹ ਕੇ ਬੋਲਦੇ ਆ ਤੇ ਬੜੀ ਬੇਬਾਕੀ ਨਾਲ ਬੋਲਦੇ ਆ। ਇਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਬਾਈ 700 ਜਵਾਨ, 700 ਕਿਸਾਨ ਸ਼ਹੀਦ ਹੋ ਗਏ, ਕਹਿੰਦੇ ਮੈਂ ਜਾ ਕੇ ਮੋਦੀ ਨੂੰ ਕਿਹਾ ਤਾਂ ਕਹਿੰਦਾ ਮੇਰੇ ਲਈ ਮਰੇ ਆ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਜੇ ਕੀਤੀਆਂ ਤਾਂ ਫਿਰ ਕਿਤੇ ਨਾ ਕਿਤੇ ਤੇ ਇਹ ਕੰਮ ਹੋਣਾ ਹੀ ਸੀਗਾ।
ਹੂੰ
ਪਰ ਸਤਿਆਪਾਲ ਮਲਿਕ ਕਹਿੰਦੇ ਜਾਟ ਹੂੰ ਬਾਈ ਡਰਦਾ ਨਹੀਂ।
ਹੂੰ ਤੇ ਮਿੰਟੂ ਜੀ, ਯੂਕਰੇਨ ਵਾਲੇ ਪਾਸਿਓਂ ਕੀ ਖਬਰ ਆ ਰਹੀ ਹੈ ਵੀ ਭਾਰਤੀਆਂ ਨੂੰ ਧੋਖੇ ਨਾਲ ਯੂਕਰੇਨ ਦੀ ਜੰਗ ਦੇ ਵਿੱਚ ਝੋਕ ਦਿੱਤਾ ਗਿਆ?
ਜੀ ਬਿਲਕੁਲ, ਇਹ ਨਾ ਅਸਲ ਦੇ ਵਿੱਚ ਟਾਈਮਜ਼ ਆਫ ਇੰਡੀਆ ਨੇ ਮਾਮਲਾ ਚੁੱਕਿਆ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਕੁਛ ਦੁਬਈ ਦੇ ਵਿੱਚ ਕੰਮ ਕਰਦੇ ਕਾਮੇ ਸੀ, ਅੱਛੀ ਖਾਸੀ ਸੈਲਰੀ ਹੈਗੀ ਸੀ, ਚਲੋ ਖਰਚਾ ਵਰਚਾ ਕੱਢ ਕੇ ਕੋਈ ਆਪਦਾ 30-40 ਹਜ਼ਾਰ ਰੁਪਈਆ ਬਚਾਉਂਦੇ ਵੀ ਸੀਗੇ।
ਹੂੰ ਜੀ।
ਤਾਂ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਨੂੰ ਉੱਥੇ 1.5 ਤੋਂ 2 ਲੱਖ ਰੁਪਈਆ ਬਣੇਗਾ।
ਹੂੰ
ਤੇ ਇਸ ਤੋਂ ਇਲਾਵਾ ਮਤਲਬ ਕਿ ਉਹ ਜਿੱਦਾਂ ਫੇਕ ਅੱਜ ਕੱਲ੍ਹ ਭਰਤੀ ਸਕੈਂਡਲ ਚੱਲਦੇ ਹੁੰਦੇ ਆ ਨਾ, ਨੈਟਵਰਕ ਚੱਲਦੇ ਹੁੰਦੇ ਆ, ਇਸ ਤਰ੍ਹਾਂ ਹੀ ਉਹਨਾਂ ਨੇ ਝਾਂਸੇ ਚ ਲਿਆ।
ਹੂੰ
ਤੇ ਫਿਰ ਇੱਥੋਂ ਇਹਨਾਂ ਨੂੰ ਚੇਨਈ ਤੋਂ ਫਲਾਈਟ ਦੇ ਜ਼ਰੀਏ ਰਸ਼ੀਆ ਲੈ ਗਏ। ਇਸ ਤਰ੍ਹਾਂ ਕੁੱਲ ਮਿਲਾ ਕੇ ਵੈਸੇ ਇੱਕ ਰਿਪੋਰਟ ਇਹ ਵੀ ਕਹਿੰਦੀ ਹੈ ਕਿ 18 ਦੇ ਕਰੀਬ ਇੰਡੀਅਨ ਨੇ ਉੱਥੇ, ਉਹਨਾਂ ਨੂੰ ਜੰਗ 'ਚ ਉੱਥੇ ਝੋਕ ਦਿੱਤਾ, ਜਿਹੜੇ ਕਿ ਦੱਸਦੇ ਆ ਕਿ ਬਿਲਕੁਲ ਯੂਕਰੇਨ ਬਾਰਡਰ ਤੇ ਨੇ।
ਹੂੰ ਹੂੰ
ਕੁਛ ਨੂੰ ਅਸਲਾ ਬਰੂਦ ਦੀ ਹਿਫਾਜ਼ਤ ਵਾਸਤੇ ਰੱਖਿਆ, ਕੁਛ ਨੂੰ ਹੋਰ ਕੰਮਾਂ ਵਾਸਤੇ, ਪਰ ਉਹ ਬਹੁਤ ਤੰਗ ਨੇ, ਨਾ ਤਾਂ ਉਹਨਾਂ ਦੇ ਕੋਲ ਡਾਕੂਮੈਂਟ ਨੇ, ਨਾ ਉਹਨਾਂ ਦੇ ਕੋਲ ਪੈਸਾ ਧੇਲਾ ਹੈ।
ਹੂੰ ਹੂੰ ਜੀ।
ਤਾਂ ਟਾਈਮਜ਼ ਆਫ ਇੰਡੀਆ ਦੇ ਵਿੱਚ ਇਹ ਮੁੱਦਾ ਉੱਠਿਆ ਕਿ ਕਿਸ ਤਰ੍ਹਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਰਾ ਜੋ ਨੈਟਵਰਕ ਇਹਨਾਂ ਦਾ ਬਣਾਇਆ ਹੋਇਆ ਸੀਗਾ ਉਹਦੇ ਵਿੱਚ ਇਹ ਫਸ ਗਏ ਆ। ਤਾਂ ਜੈ ਸ਼ੰਕਰ ਤੱਕ ਵੀ ਇਹ ਮਾਮਲਾ ਪਹੁੰਚਿਆ, ਕਿਉਂਕਿ ਦੱਸਦੇ ਆ ਕਿ ਓਵੈਸੀ ਨੂੰ ਮਿਲਿਆ ਇਹਨਾਂ ਚੋਂ ਇੱਕ ਪਰਿਵਾਰ, ਜਿਨ੍ਹਾਂ ਨੇ ਆਪਣਾ ਸਾਰਾ ਦਰਦ ਬਿਆਨ ਕੀਤਾ ਕਿ ਬਾਈ ਇਹ ਸਮੱਸਿਆ ਹੋ ਗਈ ਹੈ।
ਹੂੰ ਜੀ।
ਹੁਣ ਦੇਖਣਾ ਹੋਏਗਾ ਰਸ਼ੀਆ ਨਾਲ ਵੈਸੇ ਤਾਲੁਕਾਤ ਇਹਨਾਂ ਦੇ ਚੰਗੇ ਆ, ਪਰ ਵੇਖਣਾ ਹੋਏਗਾ ਕਿ ਕੀ ਇਹਨਾਂ ਦੀ ਵਾਪਸੀ ਹੋ ਜਾਏਗੀ, ਜੇ ਹੋਏਗੀ ਤਾਂ ਕਿੰਨੀ ਜਲਦੀ ਹੋਏਗੀ।
ਹੂੰ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਖੁਸ਼ਨੁਮਾ ਖਬਰ ਪੜ੍ਹ ਕੇ ਮੈਂ ਆਪ ਬੜਾ ਖੁਸ਼ ਹੋਇਆ ਅੱਜ।
ਹੂੰ ਹੂੰ
ਇੱਕ ਅਧਿਆਪਕ ਬਾਰੇ ਮੈਨੂੰ ਜਾਣਨ ਦਾ ਮੌਕਾ ਮਿਲਿਆ, ਇਹ ਬਠਲਾਣਾ ਸਾਹਿਬ ਨੇ, ਨਰਿੰਦਰ ਸਿੰਘ, ਇਹ ਰਹਿੰਦੇ ਨੇ ਮੋਹਾਲੀ।
ਹੂੰ ਹੂੰ
ਦਰਅਸਲ ਕੀ ਹੋਇਆ ਕਿ ਇਹਨਾਂ ਦੀ ਰਿਟਾਇਰਮੈਂਟ ਹੋ ਗਈ ਸੀਗੀ 30 ਸਤੰਬਰ 2023 ਨੂੰ ਇੱਕ ਸਕੂਲ ਦੇ ਵਿੱਚ, ਸ਼ਾਇਦ ਮੋਹੀ ਸਕੂਲ ਸੀਗਾ।
ਹੂੰ ਹੂੰ ਜੀ। ਜੀ।
ਅੱਛਾ, ਉੱਥੇ ਕੋਈ ਲੈਕਚਰਰ ਨਹੀਂ ਆਇਆ, ਇਹ ਪੜ੍ਹਾਉਂਦੇ ਸੀਗੇ, ਜਿਹੜਾ ਵਿਸ਼ਾ ਪੜ੍ਹਾਉਂਦੇ ਸੀ ਸ਼ਾਇਦ ਰਾਜਨੀਤਿਕ ਸ਼ਾਸਤਰ।
ਹੂੰ ਹੂੰ ਜੀ।
ਤਾਂ ਇਹਨਾਂ ਨੇ ਬੱਚਿਆਂ ਨੂੰ ਪ੍ਰੋਮਿਸ ਕੀਤਾ ਕਿ ਬੇਟਾ ਜਦੋਂ ਤੱਕ ਕੋਈ ਦੂਸਰਾ ਨਹੀਂ ਆਉਂਦਾ ਮੈਂ ਆਉਂਦਾ ਰਹੂੰ। ਤੇ ਕਮਾਲ ਦੀ ਗੱਲ ਆ ਕਿ ਹਿਸਾਬ ਲਾ ਲਓ ਇੰਨੇ ਮਹੀਨੇ ਬੀਤ ਗਏ ਆ, ਨਵਾਂ ਪ੍ਰਬੰਧ ਹੋਇਆ ਨਹੀਂ, ਡੇਲੀ 80 ਕਿਲੋਮੀਟਰ ਅਪ ਡਾਊਨ ਕਰਕੇ ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਭੱਤੇ ਤੋਂ ਬੱਚਿਆਂ ਨਾਲ ਕੀਤਾ ਵਾਅਦਾ ਜਿਹੜਾ ਨਿਭਾ ਰਿਹਾ।
ਜੀ। ਕਿਆ ਬਾਤ ਹੈ ਜੀ।